ਅੱਜ ਦੀ ਅਸੀਂ ਇਸ ਵੀਡੀਓ ਰਾਹੀਂ ਇੱਕ ਤੁਹਾਨੂੰ ਕਮਾਲ ਦੇ ਰਬੀ ਰੂ ਦੇ ਦਰਸ਼ਨ ਕਰਾਵਾਂਗੇ ਤੁਸੀਂ ਇਹ ਚਾਹੇ ਕੱਚਾ ਜਾਂ ਘਰ ਦੇਖ ਰਹੇ ਹੋ ਪਰ ਇਹ ਕੱਚੇ ਘਰ ਦੇ ਵਿੱਚ ਬਹੁਤ ਹੀ ਅਮੀਰ ਬੰਦਾ ਰਹਿੰਦਾ ਹੈ ਇਹ ਜੋ ਤੁਸੀਂ ਸ਼ਖਸ਼ ਦੇਖ ਰਹੇ ਹੋ ਵੀਰ ਸਿੰਘ ਵੀਰ ਸਿੰਘ ਇਸ ਸਮੇਂ ਅਦਰੰਗ ਦਾ ਮਰੀਜ਼ ਹੈ ਜਿਸ ਨੂੰ ਚੱਲਣ ਫਿਰਨ ਵਿੱਚ ਬਹੁਤ ਦਿੱਕਤ ਆਉਂਦੀ ਹੈ ਪਰ ਵੀਰ ਸਿੰਘ ਦੇ ਕੋਲੇ ਦੋ ਬਿੱਲੀਆਂ ਤੇ ਇੱਕ ਕਾਟੋ ਦਾ ਬੱਚਾ ਰੱਖਿਆ ਹੋਇਆ ਹੈ ਜਿਨ੍ਹਾਂ ਦੀਆਂ ਅੱਖਾਂ ਖੁੱਲਣ ਤੋਂ ਪਹਿਲਾਂ ਨੂੰ ਦਾਇੇ ਪਾਲ ਰਿਹਾ ਹੈ ਵੀਰ ਸਿੰਘ ਐਡੇ ਅਮੀਰ ਦਿਲ ਦਾ ਬੰਦਾ ਹੈ ਕਿ ਆਪ ਚਾਹੇ ਘਰ ਵਿੱਚ ਰੋਟੀ ਤੋਂ ਮੋਹਤਾਜ ਰਹਿੰਦਾ ਹੈ ਤੇ ਪਰ ਇੱਕ ਕਾਟੋ ਦੇ ਬੱਚਿਆਂ ਨੂੰ ਕਹਿੰਦਾ ਮੈਂ ਬਦਾਮ ਪਾਉਣ ਦੀ ਕੋਸ਼ਿਸ਼ ਕਰਦਾ ਤੈਨlfloor ਫਲ 10 20 ਰੁਪਏ ਜੋ ਵੀ ਮੇਰੇ ਕੋਲੇ ਬਣਦੇ ਨੇ ਮੈਂ ਕੋਸ਼ਿਸ਼ ਕਰਦਾ ਕਿ ਇਹਨਾਂ ਨੂੰ ਚੰਗਾ ਚੋਗਾ ਦੇ ਸਕਾਂ ਇਹ ਕਹਿੰਦਾ ਮੈਂ ਕਈ ਵਾਰ ਕਿਹਾ ਇਹਨੂੰ ਕਿ ਜਾ ਖੁੱਲਾ ਖੇਡ ਪਰ ਇਹ ਕਾਟੋ ਦਾ ਬੱਚਾ ਕਿਤੇ ਜਾਂਦਾ ਨਹੀਂ ਕਿਉਂਕਿ ਇਹਦੀਆਂ ਅੱਖਾਂ ਮੇਰੀ ਜੇਬ ਦੇ ਵਿੱਚ ਖੁੱਲੀਆਂ ਨੇ ਇਹ ਵੀਰ ਸਿੰਘ ਦੀ ਜ਼ਿੰਦਗੀ ਬੜੀ ਕਮਾਲ ਦੀ ਹੈ ਰੱਬ ਹਰ ਕਿਸੇ ਨੂੰ ਐਡਾ ਤਕੜਾ ਦਿਲ ਨਹੀਂ ਦਿੰਦਾ ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਤਿਲਫਲ ਜੋ ਵੀ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਆ ਮਦਦ ਜ਼ਰੂਰ ਕਰਿਓ ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਪਰ ਗਰੀਬ ਨਹੀਂ ਕਹਾਂਗਾ ਦੇਖਣ ਚ ਚਾਹੇ ਪਰਿਵਾਰ ਘਰ ਦਾ ਗਰੀਬ ਹੈ ਪਰ ਦਿਲ ਦਾ ਬਹੁਤ ਅਮੀਰ ਬੰਦਾ ਏ ਆ ਜੋ ਗੱਲਾਂ ਬਾਤਾਂ ਕਰਦੇ ਆ ਵੀਰ ਸਿੰਘ ਹੋਰਾਂ ਦੇ ਨਾਲ ਆਪ ਤੋ ਬਸ ਕਰਨੀ ਇੱਕ ਸੁੱਕੀ ਰੋਟੀ ਖਾ ਲੈ ਬਸ ਇਹਨਾਂ ਬੱਚਿਆਂ ਨੂੰ ਵਧੀਆ ਚੀਜ਼ ਪਾਉਣਾ ਮੇਰੇ ਅਰਜਨ ਨੂੰ ਮੈਂ ਬਦਾਮਾਂ ਤੋਂ ਬਿਨਾ ਮੈਨੂੰ ਸਬਰ ਨਹੀਂ ਆਉਂਦਾ ਅਰਜਨ ਕਿਹਨੂੰ ਕਹਿੰਦੇ ਆ ਤੁਸੀਂ ਅਰਜਨ ਮੈਂ ਕਹਿੰਨਾ ਜੀ ਕਾਟੋ ਦੇ ਬੱਚੇ ਨੂੰ ਕਹਿੰਨਾ ਹੈ ਅੱਛਾ ਉਹਦਾ ਨਾਮ ਮੈਂ ਅਰਜਨ ਧਰਿਆ ਪਿਆ ਜੀ ਉਹ ਨਾਰਾ ਜੀ ਤੇ ਅਸਿੱਧੇ ਕਈ ਮੈਨੂੰ ਨਿੱਕੇ ਜਿਹੇ ਮਿਲਿਆ ਸੀਗੇ ਅੱਖਾਂ ਬੰਦ ਸੀਗੀਆਂ ਜੀ ਤੇ ਮੈਂ ਉਹਨੂੰ ਘਰ ਦੇ ਵਿੱਚ ਲਿਆ ਮੈਂ ਉਹਨਾਂ ਦਾ ਦੁੱਧ ਪਾਣੀ ਉਹਨੂੰ ਮੈਂ ਪਿਆ ਮੈਂ ਰੂੰ ਦੀ ਬੱਤੀ ਬਣਾ ਕੇ ਮੈਂ ਉਹਨੂੰ ਦੁੱਧ ਪਾਣੀ ਪਿਲਾਉਂਦਾ ਰਿਹਾ ਤੇ ਉਹਦੀਆਂ ਅੱਖਾਂ ਮੇਰੇ ਜੇਬ ਵਿੱਚ ਜੋ ਗੁੜੀਆਂ ਫੇਰ ਸੂਰਜਾਣਾ ਕੋੜਕਪੂਰੇ ਜਾਣਾ ਜਾਵਾਂ ਫਰੀ ਕੋੜ ਜਾਣਾ ਕਿਤੇ ਕੰਮ ਧੰਦੇ ਜਾਣਾ ਅਰਜਨ ਮੇਰੇ ਨਾਲ ਹੀ ਜਾਂਦਾ ਉਹ ਮਿੱਥੂ ਬਿਨਾ ਨਹੀਂ ਜਾਂਦਾ ਮੈਂ ਆਖਿਆ ਵੀ ਜੀ ਛੱਡ ਕੇ ਨਾ ਉਹ ਵੀ ਮੈਨੂੰ ਦੇ ਦਿਓ ਵੀ ਮੈਂ ਇਹਨਾਂ ਨੂੰ ਪਾਲ ਲੂੰਗਾ ਵੀ ਕਿੰਨਾ ਕੁ ਕੁਝ ਖਾਣਗੇ ਇਹ ਵੱਤੋ ਉਹ 10 ਰੁਪਏ ਦਾ ਦੁੱਧ ਪੀਣਗੇ ਜੇ ਉਹ ਛੱਡ ਦਿੰਦੇ ਤੇ ਇਹਨਾਂ ਨੇ ਮਰ ਜਾਣਾ ਸੀ ਵਿਚਾਰਿਆਂ ਨੇ ਅੱਜ ਮੇਰੀ ਗੋੜੇ ਦੇ ਵਿੱਚ ਬੈਠਿਆ ਜਿੰਨਾ ਚਿਰ ਮੈਂ ਉਹਨੂੰ ਤੜਕੇ ਸਵੇਰ ਬਾਦਾਮ ਨਹੀਂ ਖਵਾਉਂਦਾ ਮੈਨੂੰ ਚਾਹ ਪੀਣ ਨੂੰ ਵੀ ਮੇਰਾ ਮਨ ਨਹੀਂ ਕਰਦਾ ਆਪਦਾ ਨਹੀਂ ਜੀ ਕਰਦਾ ਬਾਦਾਮ ਖਾਣ ਨੂੰ ਨਹੀਂ ਬਸ ਮੇਰੇ ਬੱਚੇ ਨੇ ਖਾ ਲਿਆ ਤੇ ਮੇਰੇ ਅੰਦਰ ਪਹਿਲਾ ਜਾ ਉਹ ਰਿਹਾ ਕੀ ਸੰਗਰੂਰ ਤੋਂ ਆਉਂਦਾ ਫੋਨ ਮੇਰੇ ਕੋਲੇ ਤੇਰੇ ਵਰਗਾ ਮੁੰਡੇ ਤੇਰੇ ਅੰਗੂ ਬਾਜ ਆਉਂਦੀ ਹੈ ਉਹ ਮੈਨੂੰ ਕਹਿੰਦਾ ਵੀ ਇੱਕ ਤਾਂ ਮੈਨੂੰ ਕਾਟੋ ਦੇ ਦੇ ਤੇ ਇੱਕ ਮੈਨੂੰ ਆਹ ਦੇ ਦੇ ਬਲੂਂਗੜਾ ਦੇ ਦੇ ਵੀ ਪੈਸੇ ਲੈ ਲੈ ਮੈਂ ਖਿਆ ਵੀ ਮੈਂ ਨਹੀਂ ਦੇਣਗੇ ਵੀ ਤਾਂ ਮੇਰੇ ਦਿਲ ਦੇ ਟੁਕੜੇ ਆ ਹੁਣ ਵੀ ਹਾਂ ਕਿਤੇ ਪ੍ਰਮਾਤਮਾ ਨੇ ਕਿਤੇ ਦਿੱਤਾ ਤਾਂ ਤੈਨੂੰ ਕਿਤੇ ਮਿਲ ਗਿਆ ਤੇ ਤੈਨੂੰ ਮੈਂ ਫੋਨ ਕਰ ਦੂੰਗਾ ਤੇ ਲੈ ਜੀ ਆ ਕੇ ਪੈਸੇ ਨਹੀਂ ਲੈਣੇ ਤੇ ਲੈ ਨਹੀਂ ਸੇਵਾ ਕਰ ਲਈ ਪਤਾ ਲੱਗਦਾ ਵੀ ਇਹਦੇ ਮੇਰੇ ਨਾਲ ਗੁੱਸੇ ਦਾ ਮੈਨੂੰ ਪਤਾ ਲੱਗਦਾ ਉਦੋਂ ਫਿਰ ਇਹ ਮੈਥੋਂ ਦੁੱਧ ਨਹੀਂ ਪੀਂਦਾ ਕਰ ਤੇ ਫਿਰ ਮੇਰੇ ਅੱਗੇ ਭਜਿਆ ਫਿਰਦਾ ਰਹਿੰਦਾ ਫਿਰ ਮੈਂ ਇਹਨੂੰ ਕਹਿਣਾ ਪੁੱਤਾ ਆ ਜਾ ਯਾਰ ਆ ਜਾ ਯਾਰ ਫਿਰ ਮੈਂ ਦੋ ਚਾਰ ਆ ਰਹੀ ਆ ਨਾ ਫਿਰ ਆ ਜਾਂਦਾ ਮੁੱਢੇ ਤੇ ਤੁਸੀਂ ਬਿਮਾਰ ਹੋ ਹੁਣ ਤਾਂ ਫਿਰ ਉਹ ਵੀ ਠੀਕ ਨਹੀਂ ਰਹਿੰਦਾ ਹਾਂ ਨਹੀਂ ਠੀਕ ਰਹਿੰਦਾ ਨਹੀਂ ਠੀਕ ਰਹਿੰਦਾ ਪੁਰਿਆ ਨਹੀਂ ਜਾਂਦਾ ਫਿਰ ਸੱਡਾ ਨਹੀਂ ਨਹੀਂ ਮੈਥੋਂ ਬਿਨਾ ਉਹ ਨਹੀਂ ਚੱਲਦਾ ਕਿੱਥੇ ਲੈ ਮੈਂ ਉਹਦੇ ਮੂੰਹ 'ਚ ਉਂਗਲ ਰੱਖਣਾ ਤੇ ਨਹੀਂ ਉਹਦਾ ਚੱਤ ਮੈਨੂੰ ਪਤਾ ਵੀ ਉਹਦਾ ਮੇਰਾ ਦਿਲ ਕਹਿੰਦਾ ਵੀ ਉਹਦਾ ਚੱਤ ਨਹੀਂ ਲੱਗਦਾ ਪਰ ਮੇਰਾ ਪਰਿਵਾਰ ਫਿਰਦਾ ਹੀ ਹੈ ਮੇਰਾ ਪਰਿਵਾਰ ਫਿਰਦਾ ਹੀ ਹੈ ਪਰ ਮੈਨੂੰ ਪਤਾ ਮੇਰੇ ਦਿਲ ਕਹਿੰਦਾ ਵੀ ਮੈਥੋਂ ਬਿਨਾ ਉਹਦਾ ਦਿਲ ਨਹੀਂ ਲੱਗਦਾ ਉਹਨੂੰ ਤਾਂ ਖੁੱਲਾ ਫੇਰ ਯਾਰ ਲੱਤਾਂ ਬਾ ਖੁੱਲੀ ਕਰ ਯਾਰ ਮੈਂ ਤੈਨੂੰ ਯਾਦ ਯਾਦ ਰੱਖੀ ਖੁਸ਼ ਮੈਂ ਇਤਨੂੰ ਜ਼ਿਆਦਾ ਪਿੰਜਰੇ ਚ ਨਹੀਂ ਤੜਕੇ ਖੁਸ਼ ਪਿੰਜਰੇ ਚ ਮੈਂ ਇਹਨਾਂ ਦੇ ਕਾਰਨ ਕਰਕੇ ਤੜਨਾ ਮੈਂ ਇੰਨਾ ਜਨਮਾਂ ਰਾਂ ਦੇਖਿਆ ਬਿੱਲੀਆਂ ਨਾ ਖਾ ਜਾਣ ਜਾਂ ਕੁੱਤੇ ਨਾ ਖਾ ਜਾਵਾਂ ਕੁੱਤੇ ਨਾ ਖਾ ਜਾਵਾਂ ਸਸਿਕਾਲ ਤੁਹਾਨੂੰ ਸਫਰ ਟੈਲੀਵਿਜ਼ਨ ਦੇ ਨਾਲ ਤੇ ਮੈਂ ਆ ਚੋਸ ਕਰੇਵਾਲ ਅੱਜ ਇਨਸਾਨੀਅਤ ਦੀ ਇੱਕ ਮਿਸਾਲ ਸਾਹਮਣੇ ਕਰਨ ਲੱਗਾ ਇਨਸਾਨਾਂ ਨੂੰ ਵਿਸੇ ਤਾਂ ਕਹਿ ਜਾਂਦਾ ਵੀ ਇਹਨਾਂ ਨੂੰ ਕਿਸੇ ਚੀਜ਼ ਨਾਲ ਪਿਆਰ ਨਹੀਂ ਪਰ ਅੱਜ ਜਿਸ ਬਾਈ ਨਾਲ ਮਿਲੋਂ ਲੱਗਾ ਉਦੇ ਘਰ ਦੇ ਵਿੱਚ ਦੋ ਨਿੱਕੇ ਨਿੱਕੇ ਬਿੱਲੀਆਂ ਰੱਖੀਆਂ ਹੋਈਆਂ ਤੇ ਇੱਕ ਕਾਟੋ ਰੱਖੀ ਹੋਈ ਹੈ ਜਿਨ੍ਹਾਂ ਨੂੰ ਉਹ ਬਹੁਤ ਪਿਆਰ ਕਰਦਾ ਹੈ ਭਾਵੇਂ ਘਰ ਦੀ ਜਿਹੜੀ ਆਰਥਿਕ ਸਥਿਤੀ ਹੈ ਉਹ ਠੀਕ ਨਹੀਂ ਪਰ ਉਹਨਾਂ ਜਾਨਵਰਾਂ ਦੇ ਖਾਣ ਪੀਣ ਦੀ ਕਿਸ ਤਰ੍ਹਾਂ ਉਹ ਮੇਰੇ ਕੋਲ ਸ਼ਬਦ ਨਹੀਂ ਮੈਂ ਕੀ ਕਹਿ ਸਕਾਂ ਹੁਣ ਉਹ ਬਾਈ ਦੇ ਲਈ ਤੇ ਆਦੋਂ ਸਦਾ ਬਾਈ ਦੇ ਨਾਲ ਗੱਲਬਾਤ ਕਰਦੇ ਆ ਬਾਈ ਸਸੀ ਗਾਲ ਸਸੀ ਗਾਲ ਜੀ ਬਾਈ ਜੀ ਕਿਵੇਂ ਹੋ ਸੇ ਠੀਕ ਹੈ ਸੇ ਤਾਂ ਡਾਉਣੀ ਹੈ ਜੀ ਹੂੰ ਕੀ ਕੀ ਹੋ ਗਿਆ ਬਾਈ ਤੁਹਾਨੂੰ ਹਾਂ ਤੇ ਰੰਗ ਦੀ ਸ਼ਿਕਾਇਤ ਹੋ ਗਈ ਹੈ ਜੀ ਹੂੰ ਤਾਂ ਬਾਈ ਜਿਵੇਂ ਮੈਂ ਮੇਰੇ ਕੋਲੇ ਵੀ ਸ਼ਬਦ ਨਹੀਂ ਤੁਹਾਡੇ ਨਾਲ ਗੱਲ ਕਰਨ ਲਈ ਕਿਉਂਕਿ ਤੁਸੀਂ ਜਾਨਵਰਾਂ ਦੀ ਸੇਵਾ ਕਰਦੇ ਹੋ ਇਹਨਾਂ ਨੂੰ ਪਾਲਦੇ ਹੋ ਘਰ ਦੀ ਸਥਿਤੀ ਦੇਖ ਰਹੇ ਹਾਂ ਬੜੀ ਠੀਕ ਹੀ ਹੈ ਹੈਨਾ ਹਾਂਜੀ ਕਿਵੇਂ ਸਾਰਾ ਕੁਝ ਇਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ ਦੇਖ ਭਾਜੀ ਬਸ ਮੈਂ ਬਹੁਤ ਵੱਧ ਕੇ ਕਰਦਾ ਮੈਂ ਆਪਣੇ ਤੋਂ ਚੰਗਾ ਇਹਨਾਂ ਨੂੰ ਖਵਾਉਣਾ ਮੈਂ ਆਪਦੇ ਤੋਂ ਚੰਗਾ ਇਹਨਾਂ ਨੂੰ ਖਵਾਉਣਾ ਵੀ ਵਰੀਏ ਤੇ ਵਰੀਆ ਹੂੰ ਦੁੱਧ ਪਾਣੀ ਇਹਨਾਂ ਦੀ ਬਾਲਾਂ ਨੂੰ ਪੋਸ਼ਣ ਕਰਦਾ ਦੁੱਧ ਪਾਣੀ ਪਿਉਣਾ ਇਹਨਾਂ ਨੂੰ ਦੁਖੀ ਹੋ ਕੇ ਪਿਉਣਾ ਵੀ ਮੈਂ ਕਿਵੇਂ ਵੀ ਕਰਨ ਮੇਰੇ ਬੱਚੇ ਕਿਤੋਂ ਲਿਆਉਣ ਕਿਤੋਂ ਨਾ ਲਿਆਉਣ ਦਿੜੀ ਦੱਪਾ ਜਾਂਦੇ ਆ ਦੁੱਧ ਪਾਣੀ ਇਹਨਾਂ ਨੂੰ ਮੈਂ ਪਿਉਣਾ ਇਹਨਾਂ ਨੂੰ ਚੰਗੀ ਰੋਟੀ ਖਵਾਉਣਾ ਚੰਗਾ ਦੁੱਧ ਪਾਣੀ ਇਹਨਾਂ ਨੂੰ ਪਿਉਣਾ ਦੁੱਧ ਪਾਣੀ ਤੋਂ ਸਿਵਾ ਮੈਂ ਕੁਝ ਹੋਰ ਕੋਈ ਮਾੜੀ ਚੀਜ਼ ਨਹੀਂ ਖਵਾਉਂਦਾ ਇਹਨਾਂ ਨੂੰ ਵਧੀਆ ਚੀਜ਼ ਹੀ ਖਵਾਉਣਾ ਮੇਰੇ ਇਹਨਾਂ ਨਾਲ ਪਿਆਰ ਮੋਹ ਮੈਨੂੰ ਬੱਚਿਆਂ ਨਾਲ ਜਾਨਵਾਰਾਂ ਨਾਲ ਇਹ ਬਾਈ ਕਿੱਥੋਂ ਲੈਂਦੇ ਸੀ ਇਹ ਬਲੂਂਗੜੇ ਹੇ ਜੀ ਬਲੂਂਗਰੇ ਮੈਨੂੰ ਇੱਥੇ ਮਿਲੇ ਸੀ ਕੋਈ ਛੱਡਣ ਗਿਆ ਸੀਗਾ ਤੇ ਛੱਡਣ ਜਾਂਦਾ ਸੀਗਾ ਹੂੰ ਛੋਟੇ ਛੋਟੇ ਸੀਗੇ ਹੂੰ ਮੈਂ ਆਖਿਆ ਵੀ ਤੁਸੀਂ ਛੱਡ ਕੇ ਨਾਓ ਵੀ ਮੈਨੂੰ ਦੇ ਦਿਓ ਵੀ ਮੈਂ ਇਹਨਾਂ ਨੂੰ ਪਾਲ ਲੂੰਗਾ ਵੀ ਕਿੰਨਾ ਕੁ ਕੁਝ ਖਾਣਗੇ ਇਹ ਹੂੰ ਵੱਤੋਂ ਉਹ ਦਹਰ ਪਈਆਂ ਦਾ ਦੁੱਧ ਪੀਣਗੇ ਜੇ ਉਹ ਛੱਡ ਦਿੰਦੇ ਤੇ ਇਹਨਾਂ ਨੇ ਮਰ ਜਾਣਾ ਸੀ ਵਿਚਾਰਾਂ ਨੇ ਅੱਜ ਮੇਰੀ ਗੋਦ ਦੇ ਵਿੱਚ ਬੈਠਿਆ ਹੈ ਹੂੰ ਅੱਜ 56 ਮਹੀਨਿਆਂ ਦੇ ਹੋ ਗਏ ਐ ਜਦ ਮੇਰੀ ਗੋਦ ਵਿੱਚ ਬੈਠਿਆ ਮੈਨੂੰ ਬਹੁਤ ਚੰਗਾ ਲੱਗਦਾ ਵੀ ਕਿਸੇ ਜਾਨਵਰ ਦੀ ਜਾਨ ਬਚ ਗਈ ਇਸੇ ਤੱਕ ਮੈਨੂੰ ਮੇਰਾ ਅਰਜਨ ਮਿਲਿਆ ਸੀਗਾ ਅਰਜਨ ਕਿਹਨੂੰ ਕਹਿੰਦੇ ਆ ਤੁਸੀਂ ਅਰਜਨ ਮੈਂ ਕਹਿੰਦਾ ਜੀ ਕਾਟੋ ਦੇ ਬੱਚੇ ਨੂੰ ਕਹਿੰਦਾ ਅੱਛਾ ਉਹਦਾ ਨਾਮ ਮੈਂ ਅਰਜਨ ਤਾਂ ਰਿਆ ਰਿਹਾ ਜੀ ਉਹ ਨਾਰਾ ਜੀ ਤੇ ਇਸੇ ਤੱਕ ਮੈਨੂੰ ਨਿੱਕਾ ਜਿਹਾ ਮਿਲਿਆ ਸੀਗਾ ਅੱਖਾਂ ਬੰਦ ਸੀਗੀਆਂ ਜੀ ਤੇ ਮੈਂ ਉਹਨੂੰ ਘਰ ਦੇ ਵਿੱਚ ਲਿਆ ਮੈਂ ਉਹਨਾਂ ਦਾ ਦੁੱਧ ਪਾਣੀ ਉਹਨੂੰ ਮੈਂ ਪਿਆ ਮੈਂ ਰੂੰ ਦੀ ਵੱਟੀ ਬਣਾ ਕੇ ਹੂੰ ਮੈਂ ਉਹਨੂੰ ਦੁੱਧ ਪਾਣੀ ਪਿਲਾਉਂਦਾ ਰਿਹਾ ਤੇ ਉਹਦੀਆਂ ਅੱਖਾਂ ਮੇਰੀ ਜੇਬ 'ਚ ਜੋ ਗੁੜੀਆਂ ਮੈਂ 24 ਘੰਟੇ ਸੌਂਦਾ ਪੈਂਦਾ ਬਾਹਰ ਅੰਦਰ ਜਾਂਦਾ ਮੇਰੀ ਜੇਬ 'ਚ ਹੀ ਰਹਿੰਦਾ ਸੀ ਆ ਤੇ ਜਿੱਦ ਦਿਨ ਮੇਰੀਆਂ ਇਹਦੀਆਂ ਅੱਖਾਂ ਉਗੜੀਆਂ ਉਹਦੇ ਨੇ ਮੈਨੂੰ ਹੀ ਵੇਖਿਆ ਵਿਚਾਰੇ ਨੇ ਮੇਰੀ ਜੇਬ ਦੇ ਵਿੱਚ ਹੀ ਅੱਖਾਂ ਪੁੜੀਆਂ ਇਹਦੀਆਂ ਕੋਈ ਗੱਲ ਨਹੀਂ ਬਾਬਾ ਜੀ ਤਾਂ ਇੱਧਰ ਮਾਤਾ ਜੀ ਹੋਰਾਂ ਨਾਲ ਵੀ ਗੱਲਬਾਤ ਕਰ ਲੈਨੇ ਆ ਮਾਤਾ ਜੀ ਜਿਵੇਂ ਬਾਪੂ ਹੋਰਾਂ ਦੀ ਸਿਹਤ ਠੀਕ ਨਹੀਂ ਤੇ ਮੈਂ ਬਾਪੂਰੀ ਪਹਿਲਾਂ ਕਹੀ ਜਾਂਦੇ ਸੀ ਕਹਿੰਦੇ ਕਾਰਟੂਨ ਨੂੰ ਬਦਾਮ ਪਾਏ ਆ ਹਾਂਜੀ ਪਾਏ ਆ ਬਦਾਮ ਆਪਾਂ ਨੂੰ ਹਾਂ ਹਾਂ ਪਾਉਣੇ ਨਾ ਤਾਂ ਫਿਰ ਆਪਕੇ ਆਪ ਖਾਦੇ ਤੇ ਜੱਕੇ ਮਸੂ ਹੁੰਦੇ ਆ ਨਹੀਂ ਬਈ ਸਾਨੂੰ ਤਾਂ ਆ ਵੀ ਜਾਨਵਰ ਖਾਈ ਜਾਂਨ ਵਦਕੇ ਹੂੰ ਹਾਂ ਆ ਸੰਤ ਹਾਈ ਨੇ ਇੰਨਾ ਵਧੀਆ ਦਿਲ ਮਾ ਤਾਂ ਕਿੱਥੋਂ ਲੈ ਕੇ ਆਉਂਦੇ ਆ ਜਿੰਨੀਆਂ ਚਾਹੀਦੀ ਦਿਲ ਮਾਰ ਕੀ ਲਿਆਉਂਦਾ ਬਈ ਹੂੰ ਜਿਵੇਂ ਛੋਲੇ ਵੀ ਪਾਈਦੇ ਆ ਹਾਂਜੀ ਛੋਲੇ ਹੂੰ ਆਪ ਆਪਾ ਪੂਰੀ ਕੀ ਖਾਣੇ ਹੋ ਤੁਸੀਂ ਆਪ ਤਾਂ ਬਸ ਕਰਨੀ ਇੱਕ ਸੁੱਕੀ ਰੋਟੀ ਖਾ ਲੈ ਬਸ ਇਹਨਾਂ ਬੱਚਿਆਂ ਨੂੰ ਵਧੀਆ ਚੀਜ਼ ਪਾਉਣਾ ਮੇਰੇ ਅਰਜਨ ਨੂੰ ਮੈਂ ਬਦਾਮਾਂ ਤੋਂ ਬਿਨਾ ਮੈਨੂੰ ਸਬਰ ਨਹੀਂ ਆਉਂਦਾ ਜਿੰਨਾ ਚਿਰ ਮੈਂ ਉਹਨੂੰ ਤਰਕੇ ਸਵੇਰ ਬਦਾਮ ਨਹੀਂ ਖਾਂਦਾ ਮੈਨੂੰ ਚਾਹ ਪੀਣ ਨੂੰ ਵੀ ਮੇਰਾ ਮਨ ਨਹੀਂ ਕਰਦਾ ਆਪਦਾ ਨਹੀਂ ਜੀ ਕਰਦਾ ਬਦਾਮ ਖਾਣ ਨੂੰ ਨਹੀਂ ਬਸ ਮੇਰੇ ਬੱਚੇ ਨੇ ਖਾ ਲਿਆ ਤੇ ਮੇਰੇ ਅੰਦਰ ਪਹਿਲਾ ਜਾਵ ਰਿਹਾ ਮੇਰੇ ਜਨਮਰ ਨੇ ਇੱਕ ਪ੍ਰਮਾਤਮਾ ਦਾ ਉਹ ਆ ਜਿਹਨੇ ਕੋਈ ਕਮਾਈ ਨਹੀਂ ਕਰ ਸਕਦਾਗਾ ਢਿੱਗੀ ਪਈ ਚੋਕ ਖਾਣੀ ਐ ਉਹ ਜਦੋਂ ਆਪ ਦੇ ਅੰਦਰ ਟਪਾਉਂਦਾ ਮੇਰੇ ਤਾਂ ਪਹਿਲਾ ਹਲਕੇ ਦੇ ਵਿੱਚ ਆ ਜਾਂਦੀ ਹੈ ਹੁਣ ਉਹਨੂੰ ਬਾਪੂ ਜੀ ਜਿਹੜੀ ਅਧਰੰਗ ਹੋਈ ਆ ਉਹਦਾ ਕੋਈ ਟ੍ਰੀਟਮੈਂਟ ਲਿਆ ਕੋਈ ਕਿਸੇ ਡਾਕਟਰ ਕੋਲੇ ਗਏ ਹੋ ਹਾਂ ਡਾਕਟਰ ਕੋਲੇ ਗਏ ਸੀਗੇ ਤੇ ਸਾਨੂੰ ਉਹਨਾਂ ਨੇ ਕਹਿੰਦੇ ਵੀ ਐਮ ਆਰ ਕਰਵਾਓ ਅਸੀਂ ਫਿਰ ਕੱਲ ਐਮ ਆਰ ਕਰਵਾ ਕੇ ਲੈ ਆਇਆ ਹੂੰ ਹੁਣ ਅਸੀਂ ਹੁਣ ਅੱਗੇ ਜਾਣਾ ਡਾਕਟਰ ਕੋਲ ਜਾਣਾ ਬੀਬੀ ਸਾਨੂੰ ਲਿਆ ਕੇ ਦਿਖਾ ਦਿਓ ਹਨਾ ਐਮ ਆਰ ਆਈ ਤਾਂ ਮੈਂ ਇਧਰੇ ਜਿਹੜੇ ਦਰਸ਼ਕ ਦੇਖ ਰਹੇ ਆ ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰੂੰਗਾ ਯਾਰ ਇਹ ਬਾਈ ਦੀ ਤੁਸੀਂ ਦੇਖੋ ਦਿਲ ਕਿੰਨਾ ਸਾਫ਼ ਹੈ ਬਾਈ ਦੀ ਸਿੱਖਿਆ ਦੇਖੋ ਕਿੰਨੀ ਵਧੀਆ ਮਿਲੀ ਆ ਬਾਈ ਨੂੰ ਤਾਂ ਬਾਈ ਹੋਰ ਇਹ ਕਹਿੰਦੇ ਵੀ ਮੈਂ ਆਪਾਂ ਸੁੱਕੀ ਰੋਟੀ ਖਾਣਾ ਇਹਨਾਂ ਨੂੰ ਬਾਦਾਮ ਪਾਉਣਾ ਆ ਬਾਈ ਦੀ ਐਮ ਆਰ ਆਈ ਆ ਐਮ ਆਰ ਆਈ ਆ ਤੇ ਜਿਹਦੇ ਚ ਆਸੀਂ ਫੋਟੋ ਵੀ ਲਾ ਦਿਆਗੇ ਇਹਦੇ ਵਿੱਚ ਜਿਹੜੀ ਬਾਪੂ ਜੀ ਨੂੰ ਉਧਰ ਆਂਗ ਹੈ ਜਿੰਨੇ ਵੀ ਹੋ ਸਕਦੀ ਹੈ ਪਰਿਵਾਰ ਦੀ ਮਦਦ ਜਰੂਰ ਕਰੋ ਜੇ ਹੋਰ ਵੀ ਇਹਨਾਂ ਨਾਲ ਆਪਾਂ ਗੱਲਬਾਤਾਂ ਕਰਦੇ ਆਜੋ ਤੇ ਬੀਬੀ ਜੀ ਫਿਰ ਇਹ ਜਿਹੜੇ ਬਲੋਂਗੜੇ ਐ ਇਹ ਉਹ ਜਿਹੜੀ ਕਾਟੋ ਉਹਨਾਂ ਨੂੰ ਮਾਰਦੇ ਨਹੀਂ ਫਿਰ ਨਹੀਂ ਬਈ ਮਾਰਦੇ ਨਹੀਂ ਉਹਨਾਂ ਨੂੰ ਨਹੀਂ ਹੂੰ ਆਮ ਆਮ ਕਰਕੇ ਤਾਂ ਇਹ ਖਾ ਜਾਂਦੇ ਉਹਨਾਂ ਨੂੰ ਉਹ ਨਿਕਕੇ ਜਾਂਦੇ ਆ ਖਾ ਜਾਂਦੇ ਹਜੇ ਬੱਚੇ ਇਹਨਾਂ ਨੂੰ ਹਜੇ ਪਤਾ ਨਹੀਂ ਹਜੇ ਇਹਨਾਂ ਨੂੰ ਬੱਚੇ ਐ ਹੂੰ ਬੱਚੇ ਹਜੇ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਮੈਂ ਆਪ ਇਸ ਵਿੱਚ ਮਿਲਾਉਣਾ ਹੁੰਦਾ ਇੱਕ ਦੂਜੇ ਦੇ ਨੇੜੇ ਕਰਦਾ ਤੇ ਇਹਨਾਂ ਨੂੰ ਮਿਲਾਉਣਾ ਜਿਵੇਂ ਜਿਵੇਂ ਹੁਣ ਇਹ ਵੱਡੇ ਹੋਣਗੇ ਓਵੇਂ ਓਵੇਂ ਹੋਣ ਇਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਬੇਬੀ ਸਾਡੇ ਵਾਂਗੂ ਇਹ ਵੀ ਰੱਖਿਆ ਹੋਇਆ ਹੈ ਕਿੰਨੇ ਬੱਚੇ ਆ ਆਪਣੇ ਤੁਹਾਡੇ ਹਾਂ ਕਿੰਨੇ ਬੱਚੇ ਆ ਤੁਹਾਡੇ ਮੇਰੇ ਕੋਲੇ ਹੁਣ ਇਸ ਟਾਈਮ ਤੇ ਮੰਨ ਕੇ ਚਲੋ ਵੀ ਮੇਰੇ ਕੋਲੇ ਦੋ ਪੰਜ ਬੱਚੇ ਐ ਇੰਨਾ ਸਨੇ ਸਨੇ ਮੁੰਡਿਆ ਸਨੇ ਇਹ ਵੀ ਮੇਰੇ ਮੁੰਡੇ ਹੀ ਐ ਅੱਛਾ ਭਈ ਦੋ ਦੋ ਮੁੰਡੇ ਆ ਤੁਹਾਡੇ ਦੋ ਕੰਮ ਕਰਨ ਵਾਲੇ ਐ ਤੇ ਤਿੰਨ ਮੇਰੇ ਕੋਲ ਖਾਣ ਵਾਲੇ ਐ ਇਹ ਵੀ ਮੇਰੇ ਮੁੰਡੇ ਐ ਬਾਪੂ ਜੀ ਜਦੋਂ ਕਾਟੋ ਵਾਲੀ ਵੀਡੀਓ ਲੋਕਾਂ ਨੇ ਦੇਖੀ ਆ ਤਾਂ ਲੋਕਾਂ ਨੇ ਇਹ ਵੀ ਕਿਹਾ ਹਣਾ ਬਾਬਾ ਜੀ ਸਾਡੇ ਤੋਂ ਪੈਸੇ ਲੈ ਲਓ ਸਾਨੂੰ ਇਹ ਮੁੱਲ ਦੇ ਦਿਓ हां जी हांय मेरे कोले फोन आए सीगे थी, मैं फिर फिर तुसी सोचया नी ਵੀ 카ਟੋ ਵੇਚ ਕੇ ਘਰ ਚੰਗਾ ਬਣਾ ਲਈਏ ਜਾਂ ਆਰਥਿਕ ਸਥਿਤੀ ਠੀਕ ਕਰ ਲਈਏ ਸੋਚਿਆ ਨੀ ਨਹੀਂ ਨਹੀਂ ਮੈਂ ਸੋਚਿਆ ਆਏ ਸੀ ਮੇਰੇ ਕੋਲੇ ਫੋਨ ਆਏ ਸੀ 21 ਸੰਗਰੂਟ ਤੋਂ ਆਉਂਦਾ ਫੋਨ ਮੇਰੇ ਕੋਲੇ ਤੇਰੇ ਵਰਗਾ ਮੁੰਡੇ ਐ ਤੇਰੇ ਅੰਗੂ ਆਵਾਜ਼ ਆਉਂਦੀ ਐ ਉਹ ਮੈਨੂੰ ਕਹਿੰਦਾ ਵੀ ਇੱਕ ਤਾਂ ਮੈਨੂੰ 카ਟੋ ਦੇ ਦੇ ਤੇ ਇੱਕ ਮੈਨੂੰ ਆਹਾ ਦੇ ਦੇ ਬਲੂੰਗੜਾ ਦੇ ਦੇ ਵੀ ਪੈਸੇ ਲੈ ਲੈ ਮੈਂ ਖਿਆ ਵੀ ਮੈਂ ਨਹੀਂ ਦੇਣਗੇ ਵੀ ਤਾਂ ਮੇਰੇ ਦਿਲ ਦੇ ਟੁਕੜੇ ਆ ਹੁਣ ਵੀ ਹਾਂ ਕਿਤੇ ਪ੍ਰਮਾਤਮਾ ਨੇ ਕਿਤੇ ਦਿੱਤਾ ਤਾਂ ਤੈਨੂੰ ਕਿਤੇ ਮਿਲ ਗਿਆ ਤਾਂ ਤੈਨੂੰ ਮੈਂ ਫੋਨ ਕਰ ਦੂੰਗਾ ਤੇ ਲੈ ਜੀ ਆ ਕੇ ਪੈਸੇ ਨਹੀਂ ਲੈਣੇ ਤੇ ਲੈ ਜੀ ਸੇਵਾ ਕਰ ਲਈ ਵੀ ਇਹ ਨਹੀਂ ਮੈਂ ਦੇਣੇਗੇ ਇਹ ਇਹ ਤੁਹਾਡੇ ਮਨਚ ਜਾਂ ਪਰਿਵਾਰ ਦੇ ਇਹ ਨਹੀਂ ਕਿਹਾ ਵੀ ਵੇਚ ਦੇ ਆਪਾਂ ਘਰ ਵਧੀਆ ਪਾਲਾਂਗੇ ਕੋਈ ਕੰਮ ਕਾਰ ਚਲਾ ਲਾਂਗੇ ਨਾ ਮੇਰਾ ਪਰ ਆਸੀਂ ਆਖਿਆ ਹੀ ਨਹੀਂ ਗਾਸਾਂ ਨੂੰ ਆਏ ਵੀ ਜਨਵਰਾਂ ਨਾਲ ਉਹ ਵੀ ਅਸੀਂ ਨਹੀਂ ਦੇਣਗੇ ਜੀ ਨਹੀਂ ਇਹ ਜੀ ਨਹੀਂ ਕੀਤਾ ਦੇਣ ਨੂੰ ਸਰ ਜੀ ਨਹੀਂ ਲੱਗਦਾ ਇਹਨਾਂ ਨੂੰ ਹਾਂ ਹਾਂ ਜਦੋਂ ਇਹ ਕਈ ਵਾਰੀ ਕਿਤੇ ਬਾਹਰ ਚੱਲ ਜਾਂਦੇ ਆ ਜਾਨਵਰ ਤੇ ਫਿਰ ਇਹ ਘਰੇ ਨਾ ਉਹਨਾਂ ਸ਼ਾਮ ਤੱਕ ਫਿਰ ਕੀ ਕੀ ਮਹਿਸੂਸ ਹੁੰਦਾ ਭੜ ਕੇ ਲਿਆਉਣੇ ਬਾਈ ਫਿਰ ਅਸੀਂ ਇਹਨਾਂ ਨੂੰ ਵਾਜਾ ਦਿੰਨੇ ਆ ਫਿਰ ਹਾਂ ਭੜ ਕੇ ਲਿਆਉਣੇ ਵਾਜਾ ਦਿੰਨੇ ਚਾਰੇ ਜੀ ਅਸੀਂ ਚਾਰੇ ਹੀ ਭੜ ਕੇ ਲਿਆਉਣੇ ਹੂੰ ਜੇ ਕਿਤੇ ਉੱਠ ਜਾਂਦੇ ਜੀ ਲੋਕੀ ਨਹੀਂ ਲਾਂਬੇ ਲੂੰਬੇ ਦਿੰਦੇ ਵੀ ਤੁਹਾਡੀ ਬਿੱਲੀ ਸਾਡੇ ਘਰੇ ਫਿਰਦੀ ਆ ਨਹੀਂ ਬਾਈ ਨਹੀਂ ਜਾਂਦੇ ਹੀ ਨਹੀਂ ਕਿਸੇ ਦੇ ਘਰ ਸਾਨੂੰ ਦੱਸ ਦਿੰਦੇ ਆਂਡ ਗਵਾਂਡ ਦੱਸ ਦਿੰਦੇ ਵੀ ਸਾਡੇ ਘਰੇ ਆ ਗਿਆ ਤੇ ਲੈ ਜਾਓ ਹੂੰ ਸਾਨੂੰ ਦੱਸ ਦਿੰਦੇ ਆ ਅਰਜਨ ਜਾ ਵੜਦਾ ਦੂਰ ਤਾਈਂ ਜਾ ਵੜਦਾ ਤੇ ਦੋਨੋਂ ਆ ਕੇ ਦੱਸ ਕੇ ਜਾਂਦੇ ਆ ਵੀ ਸਾਡੇ ਘਰੇ ਅਰਜਨ ਫਿਰਦਾ ਤੇ ਲੈਓ ਵੀ ਸਾਡੇ ਤੇ ਤਾਂ ਨਹੀਂ ਆਉਂਦਾ ਵੀ ਥੋੜੇ ਆਖੇ ਆ ਜੂਗਾ ਜੀ ਫਿਰ ਅਸੀਂ ਉਹਨੂੰ ਫਿਰ ਲਿਆਉਨੇ ਆ ਬਸ ਸੱਦ ਕੇ ਫਿਰ ਆ ਜਾਂਦਾ ਤੇ ਫਿਰ ਬਾਪੂ ਜੀ ਇੱਕ ਇੱਕ ਗੱਲ ਹੋਰ ਵੀ ਇਹ ਜਿਹੜੇ ਰੱਖੇ ਆ ਜਿਵੇਂ ਆ ਬਿੱਲੀਆਂ ਵੀ ਆ ਕਾਟੂ ਵੀ ਆ ਜਿਵੇਂ ਆਪਾਂ ਅੱਗੇ ਅੱਗੇ ਵੀ ਗੱਲ ਕਰਕੇ ਹਟਿਆ ਫਿਰ ਇਹ ਖਾਣ ਪੀਣ ਪਿੱਛੇ ਨਹੀਂ ਲੜਦੇ ਕਿਉਂਕਿ ਉਹਨਾਂ ਨੂੰ ਵੀ ਦੁੱਧ ਪਾਈਦੇ ਨੇ ਇਹਨਾਂ ਨੂੰ ਇਨਾਂ ਨੂੰ ਮੈਂ علیحدਾ ਪਾਉਣਾ ਇੱਕ ਪਹਿਲਾਂ ਪਾਉਂਦਾ ਸੀ ਇੱਕ ਭਾਂਡੇ ਚ ਹੁਣ ਮੈਂ ਦੋ ਭਾਂਡੇ ਚ ਪਾਉਣਾ ਅਲੱਗ-ਅਲੱਗ ਪਾਉਣਾ ਤੇ ਵੀ ਮੁੜ ਕੇ ਫਿਰ ਇੱਕ ਦੂਜੇ ਨਾਲ ਇਹ ਫਿਰ ਖੁਸ਼ਕ ਦੇ ਸੀਗੇ ਹੁਣ ਮੈਂ ਦੋ ਭਾਂਡੇ ਚ ਪਾਉਣਾ علیحدਾ- علیحدਾ ਪਾਦਣਾ ਫਿਰ ਇਹ ਆਪਦਾ علیحدਾ- علیحدਾ ਪਿੰਡਿਆ ਅਰ ਜਨ ਨੂੰ ਫਿਰ ਮੈਂ ਰਾਤ ਨੂੰ ਪਿਉਣਾ ਮੈਂ ਆਪਦੇ ਹੱਥ ਨਾਲ ਪਿਉਣਾ ਜੀ ਬਾਪੂ ਜੀ ਦੇ ਹੱਥ ਨਾਲ ਪਿਉਣਾ ਹੈ ਬਾਪੂ ਜੀ ਆਪਣਾ ਪਿੰਡ ਜ਼ਰੂਰ ਦੱਸੋ ਤੇ ਨਾਂ ਜ਼ਰੂਰ ਦੱਸੋ ਜੀਨੇ ਵੀ ਬਾਪੂ ਜੀ ਨੂੰ ਮਿਲਣਾ ਜਾਂ ਕੋਈ ਮਦਦ ਕਰਨੀਆਂ ਤਾਂ ਇਹਨਾਂ ਦੇ ਕੋਲੇ ਆ ਕੇ ਮਦਦ ਕਰ ਸਕਦਾ ਹੈ ਜੀ ਮੇਰਾ ਹਰੀਨੋ ਜੀ ਨਾਮ ਮੇਰਾ ਵੀਰਾ ਸਿੰਘ ਆ ਜੀ ਜੀ ਪਿੰਡ ਦੇ ਵਿੱਚ ਵੀ ਵੀਰਾ ਸਿੰਘ ਹੀ ਕਹਿੰਦੇ ਆ ਵੀਰਾ ਸਿੰਘ ਇਹੀ ਹੈ ਪੱਕਾ ਨਾਮ ਹੈ ਕਿੱਥੇ ਘਰ ਆ ਮਾੜਾ ਜੀ ਮੇਰਾ ਜੀ ਹੈਗਾ ਵੱਡੇ ਖੂਹ ਦੇ ਕੋਲੇ ਘਰ ਹੈ ਜੀ ਮੈਂ ਨਾ ਹਰੀਨੋ ਦੇ ਵਿੱਚ ਵੱਡਾ ਖੂਹ ਜੀ ਉਹਦੇ ਨਾਲ ਮੇਰਾ ਘਰ ਹੈ ਨੰਬਰ ਕਿੰਨਾ ਆਪਾਂ ਪੂਰੀ ਦੋੜਾ ਆ ਨੰਬਰ ਦੱਸੋ ਜੀ ਜੀ ਚਲੋ ਕੋਈ ਗੱਲ ਨਹੀਂ ਨੰਬਰ ਆਪਾਂ ਸਕਰੀਨ ਤੇ ਲਾ ਦੇਾਂਗੇ ਤੇ ਫਿਰ ਬਾਪੂ ਜੀ ਜਿਵੇਂ ਇਹ ਬਿੱਲੀਆਂ ਜੇ ਜਿਹੜਾ ਤੁਸੀਂ ਘਾਟੋ ਦਾ ਬੱਚਾ ਰੱਖਿਆ ਹੋਇਆ ਫਿਰ ਇਹ ਜਦੋਂ ਤੁਸੀਂ ਕੰਮ ਤੇ ਜਾਂਦੇ ਜਾਂ ਕਿਤੇ ਹੋਰ ਜਾਂਦੇ ਸੀ ਹੁਣ ਤਾਂ ਤੁਸੀਂ ਠੀਕ ਨਹੀਂ ਫਿਰ ਨਾਲ ਹੀ ਜਾਂਦੇ ਸੀ ਇਹ ਹਾਂ ਮੇਰੇ ਨਾਲ ਮੇਰਾ ਅਰਜਨ ਮੇਰੇ ਨਾਲ ਹੀ ਜਾਂਦਾ ਅੱਛਾ ਕਿੱਥੇ ਕਿੱਥੇ ਇਹ ਘਰੇ ਹੁੰਦਿਆ ਜੋ ਵੀ ਮੈਂ ਜਾਂ ਪਿੰਡ ਦੇ ਵਿੱਚ ਜਾਣਾ ਮੈਂ ਜਾਂ ਮੈਂ ਕਿਤੇ ਸ਼ਹਿਰ ਸੂਰ ਜਾਂਣਾ ਕੋੜਕਪੁਰੇ ਜਾਣਾ ਜਾਂ ਮੈਂ ਫਰੀ ਕੋੜ ਜਾਣਾ ਕਿਤੇ ਕੰਮ ਧੰਦੇ ਜਾਣਾ ਅਰਜਨ ਮੇਰੇ ਨਾਲ ਹੀ ਜਾਂਦਾ ਉਹ ਮੇਰੇ ਤੋਂ ਬਿਨਾ ਨਹੀਂ ਰਹਿੰਦਾਗਾ ਮੈਂ ਉਹਨੂੰ ਘਰੇ ਛੱਡ ਕੇ ਜਾਂਦਾਗਾ ਨਹੀਂ ਫੇਰ ਫੇਰ ਜੇ ਕਿਤੇ ਤੁਸੀਂ ਰਿਸ਼ਤੇਦਾਰੀ ਜਾਣਾ ਹੋਵੇ ਫੇਰ ਹਾਂ ਰਿਸ਼ਤੇਦਾਰੀ ਚ ਮੇਰੇ ਨਾਲ ਹੀ ਜਾਂਦਾ ਉਹ ਵੀ ਨਾ ਉੱਥੇ ਵੀ ਨਾਲ ਹੀ ਜਾਂਦਾ ਨਾਲ ਹੀ ਜਾਂਦਾ ਉਹ ਮੇਰੇ ਨਾਲ ਹੀ ਜਾਂਦਾ ਹਾਂ ਬੱਚੇ ਘਰੇ ਹੁੰਦੇ ਆ ਠੀਕ ਹੈ ਉਹ ਮੇਰੇ ਨਾਲ ਜਾਂਦਾ ਅੱਛਾ ਹਾਂ ਉਹ ਮੇਰੇ ਨਾਲ ਹੀ ਹੁੰਦਾ ਮੈਂ ਉਹ ਤੋਂ ਬਿਨਾ ਬੈਂਦ ਨਹੀਂ ਮੈਂ ਬਾਹਰ ਮੈਂ ਨਿਕਲੂੰਗਾ ਨਾ ਉਹਨੂੰ ਲੈ ਕੇ ਨਿਕਲੂੰਗਾ ਮੈਂ ਹੁਣ ਹੁਣ ਕੱਲਾ ਨਹੀਂ ਜਾਂਦਾ ਮੈਂ ਜੀ ਬਾਪੂ ਤੁਹਾਡਾ ਉਹਦੇ ਨਾਲ ਪਿਆਰ ਹੈ ਤਾਂ ਉਹਦਾ ਵੀ ਤੁਹਾਡੇ ਉਹਦਾ ਬਹੁਤ ਮੇਰੇ ਨਾਲ ਬਹੁਤ ਪਿਆਰਾ ਉਹ ਮੇਰੇ ਨਾਲ ਜੋ ਰਾਤ ਨੂੰ ਖੇਡਦਾ ਨਾ ਤੇ ਮੇਰੇ ਨਾਲ ਗੁੱਸੇ ਹੁੰਦਾ ਤੇ ਮੇਰੇ ਨਾਲ ਖੇਡਦਾ ਫਿਰ ਜੇ ਮੈਂ ਉਹਨੂੰ ਘੇਟਾ ਘੜੀ ਨਾ ਨਾ ਕੱਢਾਂ ਮੈਂ ਪਿੰਜਲੇ ਚ ਰਾਤ ਨੂੰ ਤੇ ਮੇਰੇ ਨਾਲ ਗੁੱਸੇ ਹੋ ਜਾਂਦਾ ਦੁੱਧ ਫਿਰ ਪਿੰਦਾ ਨਾ ਮੈਥੋਂ ਮੈਂ ਤਾਂ ਨਾਲ ਮੈਂ ਤਾਂ ਨਾ ਪਿੰਦਾ ਦੁੱਧ ਮੈਥੋਂ ਜੀ ਫਿਰ ਮਰੀ ਮੈਂ ਤਾਂ ਕੱਢਦਾ ਫਿਰ ਉਹ ਪੀ ਜਾਊਗਾ ਫਿਰ ਮੈਂ ਉਹਨੂੰ ਆਖੀ ਜਾਊਗਾ ਪੀਲਾ ਦੁੱਧ ਯਾਰ ਪਰ ਤੋ ਪੀ ਜਾਊਗਾ ਮੁਰਕੇ ਪੀ ਕੇ ਤੇ ਫਿਰ ਮੇਰੇ ਇੱਥੇ ਮੂੰਹ ਨਾਲ ਮੂੰਹ ਘਸਾ ਜੂਗਾ ਵੀ ਮੈਂ ਤਾਂ ਹੁਣ ਬੱਸ ਜੀ ਤੇ ਇੱਥੇ ਮੂੰਹ ਨਾਲ ਮੂੰਹ ਘਸਾ ਜਾਂਦਾ ਮੈਨੂੰ ਇਹਦਾ ਪਤਾ ਲੱਗ ਜਾਂਦਾ ਵੀ ਹੁਣ ਬੱਸ ਕਰ ਗਿਆ ਫਿਰ ਮੈਂ ਦੁੱਧ ਗੁੱਸੇ ਦਾ ਕਿਵੇਂ ਪਤਾ ਲੱਗਦਾ ਵੀ ਅੱਜੇ ਮੇਰ ਦਾ ਗੁੱਸੇ ਦਾ ਮੈਨੂੰ ਪਤਾ ਲੱਗਦਾ ਉਹ ਤੋਂ ਫਿਰ ਇਹ ਮੈਥੋਂ ਦੁੱਧ ਨਹੀਂ ਪਿੰਦਾਗਾ ਤੇ ਫਿਰ ਮੇਰੇ ਅੱਗੇ ਭਜਿਆ ਫਿਰਦਾ ਰਹਿੰਦਾ ਫਿਰ ਮੈਂ ਇਹਨੂੰ ਕਹਿਣਾ ਪੁੱਤਾ ਆ ਜਾ ਯਾਰ ਆ ਜਾ ਯਾਰ ਫਿਰ ਮੈਂ ਦੋ ਚਾਰ ਆਰੀ ਆ ਨਾ ਫਿਰ ਆ ਜਾਂਦਾ ਮੁੱਢੇ ਤੇ ਤੇ ਮੁੱਢੇ ਤੇ ਬਹਿ ਜਾਂਦਾ ਫਿਰ ਮੈਂ ਕੌਲੀ ਚੱਕ ਲੈਣਾ ਮੈਂ ਕਹਿਣਾ ਬੱਤ ਪੀ ਲਾ ਪਟਿਆਰ ਦੋਤੀ ਯਾਰ ਗਲਤੀ ਹੋ ਗਈ ਮੈਂ ਇੱਥੋਂ ਕੱਲ ਨੂੰ ਮੈਂ ਤੈਨੂੰ ਸਿਧਿਆਂ ਕੱਢੂੰਗਾ ਤੇ ਪੀ ਲਾਦਾ ਫਿਰ ਦੁੱਧ ਪੀ ਲੈਂਦਾ ਫਿਰ ਦੁੱਧ ਪੀ ਲੈਂਦਾ ਹਾਂ ਹਾਂ ਫਿਰ ਪੀ ਲੈਂਦਾ ਦੁੱਧ ਜਦੋਂ ਮੈਂ ਕਹਿੰਦਾ ਵੀ ਕੱਲ ਨੂੰ ਜਦੋਂ ਮੈਂ ਟਾਈਮ ਨਾ ਕੱਢੂੰਗਾ ਬੱਪੂ ਜੀ ਜੇ ਮੈਂ ਤੁਸੀਂ ਬਿਮਾਰ ਹੋ ਹੁਣ ਤਾਂ ਫਿਰ ਉਹ ਵੀ ਠੀਕ ਨਹੀਂ ਰਹਿੰਦਾ ਹਾਂ ਨਹੀਂ ਠੀਕ ਰਹਿੰਦਾ ਨਹੀਂ ਠੀਕ ਰਹਿੰਦਾ ਤੂੰ ਯਾ ਨਹੀਂ ਜਾਣਦਾ ਫਿਰ ਸੱਡਾ ਨਹੀਂ ਨਹੀਂ ਮੈਂ ਇੱਥੋਂ ਬਿਨਾ ਉਹ ਨਹੀਂ ਚੱਲਾਂਦਾ ਕਿੱਥੇ ਲੈ ਮੈਂ ਉਹਦੇ ਮੂੰਹ 'ਚ ਉਂਗਲ ਰੱਖਣਾ ਹੂੰ ਜੇ ਨਹੀਂ ਉਹਦਾ ਚਿੱਤ ਮੈਨੂੰ ਪਤਾ ਵੀ ਉਹਦਾ ਮੇਰਾ ਦਿਲ ਕਹਿੰਦਾ ਵੀ ਉਹਦਾ ਚਿੱਤ ਨਹੀਂ ਲੱਗਦਾ ਪਰ ਮੇਰਾ ਪਰਿਵਾਰ ਫਿਰਦਾ ਹੀ ਹੈ ਮੇਰਾ ਪਰਿਵਾਰ ਫਿਰਦਾ ਹੀ ਹੈ ਪਰ ਮੈਨੂੰ ਪਤਾ ਮੇਰੇ ਦਿਲ ਕਹਿੰਦਾ ਵੀ ਮੈਥੋਂ ਬਿਨਾਂ ਉਹਦਾ ਦਿਲ ਨਹੀਂ ਲੱਗਦਾ ਉਹਨੂੰ ਬਾਪੂ ਨੇ ਕਿਤੇ ਛੱਡ ਛੁੱਟ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਧੜਕਣਾ ਆਵਾਜ਼ ਦੀ ਜੋ ਨਾ ਉਹਦੇ ਚ ਹਾਂ ਵੀ ਮੈਥੋ ਬਿਨਾ ਨਹੀਂ ਉਹਦਾ ਦਿਲ ਲੱਗਦਾ ਉਹਨੂੰ ਬਾਪੂ ਜੀ ਤੁਸੀਂ ਕਿਤੇ ਛੱਡ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਨਹੀਂ ਵੀ ਵੀ ਨੂੰ ਆਜ਼ਾਦ ਕਰ ਦਈਏ ਯਾਦ ਨਾ ਹਾਂ ਮੈਂ ਮੰਨ ਕੇ ਚੱਲ ਜਦੋਂ ਬਾਹਰੋਂ ਦਾ ਜੰਨਾ ਮੈਂ ਕਿ ਦਰਖਤ ਕੋਲੇ ਕਹਿਣਾ ਪੁੱਤ ਖੇੜਿਆ ਜਾ ਕੇ ਮੈਂ ਦੇਖਦਾ ਹਾਂ ਨਾ ਵੀ ਵੀ ਜਾਂਦਾ ਕਿ ਨਹੀਂ ਜਾਂਦਾ ਵੀ ਗਾਂ ਮਛਾ ਟੱਪਦਾ ਕਿ ਨਹੀਂ ਟੱਪਦਾ ਨਾ ਜਾਊਗਾ ਕਿਹੜਾ ਸਿਖਰ ਤੇ ਜਾੜੂਗਾ ਮੈਨੂੰ ਨੂੰ ਵਾਇ ਨਹੀਂ ਮੈਂ ਦੰਡਾ ਉਹਨੂੰ ਵਾਇ ਨਹੀਂ ਦੰਡਾਗਾ ਮੈਂ ਕਹਿਣਾ ਪੁੱਤ ਮੈਂ ਜਾਣਾਂ ਜੀ ਤੇ ਆ ਜਾ ਚੱਲ ਗਏ ਐਨੀ ਗੱਲ ਹੀ ਕਹਿਣਾ ਮੈਂ ਮੁੜ ਕੇ ਤਾਂ ਉਦੋਂ ਪਤਾ ਲੱਗਦਾ ਜਦੋਂ ਆ ਕੇ ਮੇਰੇ ਮੋਢੇ ਤੇ ਛਾਲ ਮਾਰਦਾ ਹੂੰ ਫੇ ਮੈਨੂੰ ਕਹਿੰਦਾ ਚੱਲ ਹੂੰ ਹੁਣ ਹੁਣ ਵੀ ਜਿਵੇਂ ਘਰੇ ਇੱਥੇ ਐ ਇੱਥੇ ਐ ਇੱਥੇ ਮੈਂ ਬਿਲਕੁਲ ਨਹੀਂ ਮੈਂ ਇਹਨੂੰ ਚੜਾਉਂਦਾਗਾ ਮੈਂ ਇਹਨੂੰ ਕਹਿਣਾ ਪੁੱਤ ਖੇੜ ਯਾਰ ਭੱਜ ਨਾ ਸੀ ਯਾਰ ਹੂੰ ਕਰ ਮੈਂ ਜਿਹੜਾ ਛੱਡਦਾ ਨਾ ਇਹਨੂੰ ਮੈਂ ਇਹਨੂੰ ਕਿਹਾ ਨਾ ਪਰ ਤੂੰ ਖੁੱਲਾ ਖੇੜ ਯਾਰ ਲੱਤਾਂ ਬਾਹ ਖੁੱਲੀ ਕਰ ਯਾਰ ਮੈਂ ਤੈਨੂੰ ਯਾਦ ਯਾਦ ਰੱਖ ਕੇ ਖੁਸ਼ ਹਾਂ ਮੈਂ ਤੈਨੂੰ ਯਾਰਾ ਪਿੰਜਰੇ ਚ ਨਹੀਂ ਤਾੜ ਕੇ ਖੁਸ਼ ਪਿੰਜਰੇ ਚ ਮੈਂ ਇਹਨਾਂ ਦੇ ਕਾਰਨ ਕਰਕੇ ਤਾੜਦਾ ਮੈਂ ਇੰਨਾ ਜਨਮਾਂ ਦਾ ਬਿੱਲੀਆਂ ਨਾ ਖਾ ਜਾਣ ਜਾਂ ਕੁੱਤੇ ਨਾ ਖਾ ਜਾਣਾ ਕੁੱਤੇ ਨਾ ਖਾ ਜਾਣਾ ਇੱਕ ਨਾ ਬਾਝ ਆਉਂਦਾ ਉਹ ਜਿਹੜਾ ਲਗੜ ਹੁੰਦਾ ਉਹ ਇਹਨੂੰ ਦੋ ਤਿੰਨ ਵਾਰ ਹੀ ਪੈ ਗਿਆ ਮੈਂ ਜਿਹੜੇ ਨੂੰ ਛੱਡਦਾ ਨਾ ਮੈਂ ਬਸ ਨਾ ਸਮਝ ਲਾ ਬੈ ਇਹਦੇ ਜਿਗਦੀ ਹੀ ਰਹਿਣਾ ਜੇ ਦਰਖਤ ਤੇ ਮੈਂ ਦਰਖਤ ਤੇ ਹੁਣ ਆਏ ਦੇ ਨਾਲ ਬਿਕਿਤੇ ਇਹਨੂੰ ਫੜਨ ਨਾਲ ਹੋਵੇ ਫਿਰ ਇਹ ਉੱਠੜ ਜਾਂਦਾ ਫਿਰ ਮੇਰੇ ਨਾਲ ਨਾਲ ਹੀ ਰਹਿਣਾ ਜਿਹੜੇ ਕਿ ਵੀ ਕੋਈ ਇਹਨੂੰ ਜਾਨਵਰ ਨਾ ਫੜ ਰਿਹਾ ਸ਼ੁਕਰੀਆ ਬਾਪੂ ਜੀ ਬਹੁਤ ਬਹੁਤ ਤਾਂ ਜਿੰਨਾ ਵੀ ਹੋ ਸਕਦਾ ਪੰਜਾਬੀ ਉਹ ਤੁਸੀਂ ਇੱਕ ਬੱਚੇ ਦੀ ਮੱਤ ਜ਼ਰੂਰ ਕੀਤੀ ਜੀਨੇ ਕਿਹਾ ਵੀ ਮੈਂ ਅੱਜ ਖਾਣਾ ਨਹੀਂ ਖਾਕੇ ਆ ਤੁਸੀਂ ਚਾਹ ਲਈ ਕੁੜੀ ਦੀ ਬਹੁਤ ਮਦਦ ਕੀਤੀ ਪਰ ਇਸ ਪਰਿਵਾਰ ਦੀ ਵੀ ਜਰੂਰ ਮਦਦ ਕਰਿਓ ਜਿਹੜਾ ਜਾਨਵਰਾਂ ਦੀ ਸੇਵਾ ਕਰਦਾ ਬਿਨਾ ਕਿਸੇ ਲਾਲਚ ਤੋਂ ਤੇ ਅੱਜ ਇਹਨਾਂ ਤੇ ਕੋਈ ਦੁੱਖ ਦੀ ਘੜੀ ਆਈ ਹੈ ਤੇ ਸਾਰੇ ਪੰਜਾਬੀ ਵੀਰਾਂ ਨੂੰ ਮੇਰੀ ਬੇਨਤੀ ਆ ਆਪਾਂ ਵੱਧ ਚੜਕੇ ਇਹਨਾਂ ਦੀ ਮਦਦ ਕਰੀਏ ਜੁੜੇ ਹੋ ਸਫਰ ਟੈਲੀਵੀਨਲ ਧੰਨਵਾਦ ਨੰਬਰ ਇਹਨਾਂ ਦਾ ਵੀਡੀਓ ਦੇ ਵਿੱਚ ਚੱਲ ਰਿਹਾ ਹੈ ਇਹਨਾਂ ਨੂੰ ਕਾਲ ਕਰ ਸਕਦੇ ਹੋ ਤੁਸੀਂ